ਰਾਗੁ ਬਿਹਾਗੜਾ ਛੰਤ ਮਹੱਲਾ ਚੌਥਾ ਘਰ ਪਹਿਲਾ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਹਰਿ ਹਰਿ ਨਾਮੁ ਧਿਆਈਐ ਮੇਰੀ ਜਿੰਦੜੀਏ ਗੁਰਮੁਖਿ ਨਾਮੁ ਅਮੋਲੇ ਰਾਮ। ਹਰਿ ਰਸਿ ਬੀਧਾ ਹਰਿ ਮਨਿ ਪਿਆਰਾ ਮਨਿ ਹਰਿ ਰਸਿ ਨਾਮੁ ਝਕੋਲੇ ਰਾਮ। ਹਰਿ ਹਰਿ ਨਾਮੁ ਧਿਆਈਐ ਮੇਰੀ ਜਿੰਦੜੀਏ ਗੁਰਮੁਖਿ ਨਾਮੁ ਅਮੋਲੇ ਰਾਮ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਰਾਗ ਬਿਹਾਗੜਾ ਦੇ ਵਿੱਚ ਅੰਗ 537, 538 ਦੇ ਉੱਪਰ ਕਿਰਪਾ ਕਰਦੇ ਹਨ ਕਿ ਹਰ ਹਰ ਨਾਮ ਧਿਆਈਐ ਮੇਰੀ ਜਿੰਦੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਉਸ ਹਰੀ ਹਰੀ ਜੀ ਦੇ ਨਾਮ ਨੂੰ ਧਿਆਉਣਾ ਕਰੀਏ। ਮਹਾਰਾਜ ਕਹਿੰਦੇ, ਗੁਰਮੁਖਿ ਨਾਮ ਅਮੋਲੇ ਰਾਮ। ਤੇ ਗੁਰੂ ਮਹਾਰਾਜ ਜੀਆਂ ਦੇ ਅਨੁਸਾਰੀ ਹੋਇਆਂ ਉਸ ਹਰੀ ਜੀ ਦੇ ਅਮੋਲਕ ਨਾਮ ਦੀ ਪ੍ਰਾਪਤੀ ਹੁੰਦੀ ਹੈ। ਕਹਿੰਦੇ, ਹਰ ਰਸ ਬੀਧਾ ਹਰ ਮਨ ਪਿਆਰਾ, ਮਨ ਹਰ ਰਸ ਨਾਮ ਝਕੋਲੇ ਰਾਮ। ਹਰ ਰਸ ਬੀਧਾ ਹਰ ਮਨ ਪਿਆਰਾ, ਅਰਥਾਤ ਕਿ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੁਣ ਸਾਡਾ ਮਨ ਹਰੀ ਰਸ ਦੇ ਵਿੱਚ ਵਿੰਨ੍ਹਿਆ ਗਿਆ ਹੈ, ਹਰ ਰਸ ਬੀਧਾ। ਔਰ ਪਾਤਸ਼ਾਹ ਕਹਿੰਦੇ, ਹਰ ਮਨ ਪਿਆਰਾ, ਸਾਡੇ ਮਨ ਨੂੰ ਹਰੀ ਜੀ ਪਿਆਰਾ ਲੱਗਣ ਲੱਗ ਪਿਆ। ਕਹਿੰਦੇ, ਮਨ ਹਰ ਰਸ ਨਾਮ ਝਕੋਲੇ ਰਾਮ। ਅਸੀਂ ਆਪਣੇ ਮਨ ਨੂੰ ਹਰੀ ਰਸ ਦੇ ਵਿੱਚ ਨਾਮ ਦੇ ਸਦਕਾ ਝਕੋਲਣਾ ਕੀਤਾ ਹੈ, ਹੇ ਰਾਮ ਜੀ। ਕਿਸੇ ਵੀ ਕੋਰੇ ਕੱਪੜੇ ਨੂੰ ਰੰਗ ਵਾਲੇ ਪਾਣੀ ਦੇ ਵਿੱਚ ਪਾ ਕੇ ਹਿਲਾਉਣ ਦੀ ਕਿਰਿਆ ਨੂੰ ਝਕੋਲਣਾ ਕਹਿੰਦੇ ਨੇ। ਪਾਤਸ਼ਾਹ ਕਹਿੰਦੇ, ਜਿਵੇਂ ਲਲਾਰੀ ਕਿਸੇ ਕੱਪੜੇ ਨੂੰ ਰੰਗ 'ਚ ਪਾ ਕੇ ਹਿਲਾਉਣਾ ਕਰਦਾ ਹੈ, ਅਸੀਂ ਆਪਣੇ ਮਨ ਰੂਪੀ ਕੱਪੜੇ ਨੂੰ ਹਰੀ ਰਸ ਰੂਪੀ ਰੰਗ ਦੇ ਵਿੱਚ ਪਾ ਕੇ ਨਾਮ ਦੇ ਸਦਕਾ ਝਕੋਲਣਾ ਕੀਤਾ ਹੈ, ਤਾਂ ਜੋ ਸਾਡੇ ਮਨ ਰੂਪੀ ਕੱਪੜੇ ਨੂੰ ਨਾਮ ਦਾ ਰੰਗ ਚੜ੍ਹ ਜਾਵੇ। ਸੋ ਅੱਗੋਂ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਗੁਰਮਤਿ ਮਨ ਠਹਰਾਈਆ ਮੇਰੀ ਜਿੰਦੜੀਏ, ਅਨੰਤ ਨ ਕਾਹੂ ਡੋਲੇ ਰਾਮ। ਮਨ ਚਿੰਦਿਅੜਾ ਫਲ ਪਾਇਆ ਹਰ ਪ੍ਰਭ, ਗੁਣ ਨਾਨਕ ਬਾਣੀ ਬੋਲੇ ਰਾਮ। ਗੁਰਮਤਿ ਮਨ ਠਹਰਾਈਆ ਮੇਰੀ ਜਿੰਦੜੀਏ। ਗੁਰੂ ਮਹਾਰਾਜ ਜੀਆਂ ਤੋਂ ਮੱਤ ਲੈ ਕੇ ਜੇਕਰ ਮਨ ਨੂੰ ਠਹਿਰਾਉਣਾ ਕਰੀਏ, ਟਿਕਾਉਣਾ ਕਰੀਏ, ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਤਾਂ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਅਨੰਤ ਨਾ ਕਾਹੂ ਡੋਲੇ ਰਾਮ।
ਅਰਥਾਤ ਕਿ ਤਾਂ ਫਿਰ ਇਹ ਜਿਹੜਾ ਮਨ ਹੈ ਨਾ, ਹੋਰ ਕਿਸੇ ਪਾਸੇ ਵੀ ਕਦਾਚਿਤ ਵੀ ਡੋਲਦਾ ਨਹੀਂ। ਕਹਿੰਦੇ ਮਨ ਚਿੰਦਿਅੜਾ ਫਲ ਪਾਇਆ ਹਰ ਪ੍ਰਭ, ਗੁਣ ਨਾਨਕ ਬਾਣੀ ਬੋਲੇ ਰਾਮ। ਮਨ ਚਿੰਦਿਅੜਾ ਫਲ ਪਾਇਆ ਹਰ ਪ੍ਰਭ। ਤੇ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਮਹਾਰਾਜ ਕਹਿੰਦੇ ਉਸ ਹਰੀ ਪ੍ਰਭੂ ਦੇ ਦਰ ਤੋਂ ਮਨ ਇੱਛਤ ਫਲ ਨੂੰ ਪਾਉਣਾ ਕੀਤਾ ਹੈ, ਉਹਦੇ ਦਰਸ਼ਨਾਂ ਨੂੰ ਪਾਉਣਾ ਕੀਤਾ, ਉਹਦੇ ਨਾਮ ਨੂੰ ਪਾਉਣਾ ਕੀਤਾ ਹੈ। ਕਹਿੰਦੇ ਗੁਣ ਨਾਨਕ ਬਾਣੀ ਬੋਲੇ ਰਾਮ। ਚੌਥੇ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਉਹ ਗੁਰਮੁਖ ਗੁਰੂ ਪਿਆਰੇ ਉਸ ਹਰੀ ਜੀ ਦੇ ਗੁਣਾਂ ਨੂੰ ਔਰ ਉਸ ਦੀ ਬਾਣੀ ਨੂੰ ਬੋਲਣਾ ਕਰਦੇ ਨੇ ਜਾਂ ਗੁਣਾਂ ਵਾਲੀ ਬਾਣੀ ਨੂੰ ਬੋਲਣਾ ਕਰਦੇ ਹਨ। ਸੋ ਅੱਗੋਂ ਆਪਣੇ ਛੰਤ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਗੁਰਮਤਿ ਮਨ ਅੰਮ੍ਰਿਤ ਵੁਠੜਾ ਮੇਰੀ ਜਿੰਦੜੀਏ, ਮੁਖ ਅੰਮ੍ਰਿਤ ਬੈਣ ਅਲਾਏ ਰਾਮ। ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੜੀਏ, ਮਨ ਸੁਣੀਐ ਹਰ ਲਿਵ ਲਾਏ ਰਾਮ। ਗੁਰਮਤਿ ਮਨ ਅੰਮ੍ਰਿਤ ਉਠੜਾ ਮੇਰੀ ਜਿੰਦੜੀਏ, ਅਰਥਾਤ ਕਿ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਗੁਰੂ ਮਹਾਰਾਜ ਜੀਆਂ ਤੋਂ ਮਤ ਗ੍ਰਹਿਣ ਕੀਤੀ, ਉਹਨਾਂ ਦੇ ਮਨ ਦੇ ਵਿੱਚ ਨਾਮ ਰੂਪੀ ਅੰਮ੍ਰਿਤ ਵਸ ਗਿਆ ਹੈ ਮੇਰੀਏ ਨਿਮਾਣੀਏ ਜਈਏ ਜਿੰਦੇ। ਕਹਿੰਦੇ ਗੁਰਮਤਿ ਮਨ ਅੰਮ੍ਰਿਤ ਉਠੜਾ ਮੇਰੀ ਜਿੰਦੜੀਏ, ਮੁਖ ਅੰਮ੍ਰਿਤ ਬੈਣ ਅਲਾਏ ਰਾਮ। ਮੁਖ ਅੰਮ੍ਰਿਤ ਬੈਣ ਅਲਾਏ ਰਾਮ, ਅਰਥਾਤ ਕਿ ਉਹ ਗੁਰਮੁਖ ਗੁਰੂ ਪਿਆਰੇ ਆਪਣੇ ਮੁਖ ਦੇ ਨਾਲ, ਮੁਖਾਰ ਬਿੰਦ ਦੇ ਨਾਲ ਅੰਮ੍ਰਿਤ ਰੂਪੀ ਬਚਨਾਂ ਦਾ ਆਲਾਪ ਕਰਦੇ ਨੇ, ਅੰਮ੍ਰਿਤਮਈ ਬਚਨਾਂ ਦਾ ਉਚਾਰਨ ਕਰਨਾ ਕਰਦੇ ਹਨ। ਕਹਿੰਦੇ ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੜੀਏ, ਮਨ ਸੁਣੀਐ ਹਰ ਲਿਵ ਲਾਏ ਰਾਮ। ਅੰਮ੍ਰਿਤ ਬਾਣੀ ਭਗਤ ਜਨਾ ਕੀ ਮੇਰੀ ਜਿੰਦੜੀਏ, ਅਰਥਾਤ ਕਿ ਮੇਰੀਏ ਨਿਮਾਣੀਏ ਜਈਏ ਜਿੰਦੇ, ਜਿਹੜੀ ਭਗਤ ਜਨਾਂ ਦੀ ਬਾਣੀ ਹੁੰਦੀ ਹੈ ਨਾ, ਅੰਮ੍ਰਿਤ ਰੂਪ ਹੁੰਦੀ, ਅੰਮ੍ਰਿਤਮਈ ਹੁੰਦੀ ਹੈ ਮਹਾਰਾਜ ਕਹਿੰਦੇ। ਔਰ ਮਨ ਸੁਣੀਐ ਹਰ ਲਿਵ ਲਾਏ ਰਾਮ, ਜੇਕਰ ਕਿਤੇ ਮਨ ਕਰਕੇ ਭਗਤ ਜਨਾਂ ਦੀ ਅੰਮ੍ਰਿਤਮਈ ਬਾਣੀ ਨੂੰ ਸੁਣ ਲਈਏ ਨਾ, ਤੇ ਹਰੀ ਦੇ ਨਾਲ ਮਹਾਰਾਜ ਕਹਿੰਦੇ ਲਿਵ ਲੱਗਦੀ ਹੈ, ਧਿਆਨ ਜੁੜਦਾ, ਸੁਰਤੀ ਲੱਗਦੀ ਹੈ। ਕਹਿੰਦੇ ਚਿਰੇ ਵਿਛੁੰਨਾ ਹਰ ਪ੍ਰਭ ਪਾਇਆ, ਗਲ ਮਿਲਿਆ ਸਹਿਜ ਸੁਭਾਏ ਰਾਮ।
ਜਨ ਨਾਨਕ ਮਨ ਆਨੰਦ ਭਇਆ ਹੈ ਮੇਰੀ ਜਿੰਦੜੀਏ ਅਨਹਤ ਸ਼ਬਦ ਵਜਾਏ ਰਾਮ। ਚਿਰੀ ਵਿਛੁੰਨਾ ਹਰਿ ਪ੍ਰਭ ਪਾਇਆ, ਗਲ ਮਿਲਿਆ ਸਹਿਜ ਸੁਭਾਏ ਰਾਮ। ਅਰਥਾਤ ਕਿ ਜੇਕਰ ਭਗਤ ਜਨਾਂ ਤੋਂ ਅੰਮ੍ਰਿਤਮਈ ਬਾਣੀ ਨੂੰ ਸੁਣ ਕੇ ਹਰੀ ਦੇ ਚਰਨਾਂ ਨਾਲ ਲਿਵ ਲਾ ਲਈਏ ਨਾ, ਤੇ ਪਾਤਸ਼ਾਹ ਕਹਿੰਦੇ ਚਿਰਾਂ ਤੋਂ ਵਿਛੜਿਆ ਹੋਇਆ ਹਰੀ ਪ੍ਰਭੂ ਪਾ ਲਈਦਾ। ਭਾਈ ਚਿਰੀ ਵਿਛੁੰਨਾ ਹਰਿ ਪ੍ਰਭ ਪਾਇਆ, ਕਿਵੇਂ ਪਾਵੀਦਾ? ਕਹਿੰਦੇ ਗਲ ਮਿਲਿਆ ਸਹਿਜ ਸੁਭਾਏ ਰਾਮ। ਸੁਤੇ ਸਿੱਧ ਹੀ ਮਹਾਰਾਜ ਕਹਿੰਦੇ ਜਾਂ ਸਹਿਜ ਪ੍ਰੇਮ ਦੇ ਸਦਕਾ ਫਿਰ ਹਰੀ ਜੀ ਗਲ ਲੱਗ ਕੇ ਮਿਲਦੇ ਨੇ ਗੁਰਮੁਖਾਂ ਗੁਰੂ ਪਿਆਰਿਆਂ ਦੇ, ਭਗਤ ਜਨਾਂ ਦੇ। ਕਹਿੰਦੇ ਜਨ ਨਾਨਕ ਮਨ ਆਨੰਦ ਭਇਆ ਹੈ ਮੇਰੀ ਜਿੰਦੜੀਏ ਅਨਹਤ ਸ਼ਬਦ ਵਜਾਏ ਰਾਮ। ਜਨ ਨਾਨਕ ਮਨ ਆਨੰਦ ਭਇਆ ਹੈ ਮੇਰੀ ਜਿੰਦੜੀਏ, ਅਰਥਾਤ ਕਿ ਚੌਥੇ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਮਨ ਦੇ ਵਿੱਚ ਬਹੁਤ ਵੱਡੇ ਆਨੰਦ ਦੀ ਪ੍ਰਾਪਤੀ ਹੁੰਦੀ ਹੈ, ਆਨੰਦ ਅਵਸਥਾ ਦੀ ਪ੍ਰਾਪਤੀ ਹੁੰਦੀ ਹੈ। ਕਹਿੰਦੇ ਅਨਹਤ ਸ਼ਬਦ ਵਜਾਏ ਰਾਮ। ਤੇ ਮਹਾਰਾਜ ਕਹਿੰਦੇ ਅਨਹਦ ਸ਼ਬਦ ਵੱਜ ਜਾਂਦੇ ਨੇ ਅੰਦਰ ਅੰਤਸ਼ਕਰਨ ਦੇ ਵਿੱਚ, ਹੇ ਰਾਮ ਜੀ। ਸੋ ਅੱਗੋਂ ਆਪਣੇ ਛੰਤ ਦੇ ਤੀਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਖੀ ਸਹੇਲੀ ਮੇਰੀਆ ਮੇਰੀ ਜਿੰਦੜੀਏ ਕੋਈ ਹਰਿ ਪ੍ਰਭ ਆਣ ਮਿਲਾਵੈ ਰਾਮ। ਹਉ ਮਨ ਦੇਵੋ ਤਿਸ ਆਪਣਾ ਮੇਰੀ ਜਿੰਦੜੀਏ ਹਰਿ ਪ੍ਰਭ ਕੀ ਹਰਿ ਕਥਾ ਸੁਣਾਵੈ ਰਾਮ। ਸਖੀ ਸਹੇਲੀ ਮੇਰੀਆ ਮੇਰੀ ਜਿੰਦੜੀ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਮੇਰੀਆਂ ਸਾਰੀਆਂ ਸਖੀਆਂ ਸਹੇਲੀਆਂ ਦੇ ਵਿੱਚੋਂ, ਸਤ ਸੰਗੀ ਜਨਾਂ ਦੇ ਵਿੱਚੋਂ, ਭਗਤ ਜਨਾਂ ਦੇ ਵਿੱਚੋਂ, ਗੁਰਮੁਖਾਂ ਗੁਰੂ ਪਿਆਰਿਆਂ ਦੇ ਵਿੱਚੋਂ ਕਹਿੰਦੇ ਕੋਈ ਹਰਿ ਪ੍ਰਭ ਆਣ ਮਿਲਾਵੈ ਰਾਮ। ਕੋਈ ਸਖੀ ਸਹੇਲੀ ਉਸ ਹਰੀ ਪ੍ਰਭੂ ਨੂੰ ਲਿਆ ਕੇ ਮੇਰੇ ਨਾਲ ਮਿਲਾਉਣਾ ਕਰੇ, ਮੇਰੇ ਤੇ ਇੰਨਾ ਉਪਕਾਰ ਕਰਨਾ ਕਰੇ। ਔਰ ਮਹਾਰਾਜ ਕਹਿੰਦੇ ਹਉ ਮਨ ਦੇਵ ਤਿਸ ਆਪਣਾ ਮੇਰੀ ਜਿੰਦੜੀਏ ਹਰਿ ਪ੍ਰਭ ਕੀ ਹਰਿ ਕਥਾ ਸੁਣਾਵੈ ਰਾਮ। ਹਉ ਮਨ ਦੇਵ ਤਿਸ ਆਪਣਾ ਮੇਰੀ ਜਿੰਦੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਮੈਂ ਆਪਣਾ ਮਨ ਤੱਕ ਅਰਪਣ ਕਰ ਦੇਵਾਂ ਉਸ ਸਖੀ ਸਹੇਲੀ ਦੇ। ਕਿਹੜੀ ਦੇ? ਹਰਿ ਪ੍ਰਭ ਕੀ ਹਰਿ ਕਥਾ ਸੁਣਾਵੈ ਰਾਮ। ਜਿਹੜੀ ਮੈਨੂੰ ਮੇਰੇ ਹਰੀ ਪ੍ਰਭੂ ਦੀ, ਮੇਰੇ ਪਿਆਰੇ ਦੀ, ਹਰੀ ਹਰੀ ਦੀ ਕਥਾ ਸੁਣਾਉਣੀ ਕਰੇ ਹੇ ਰਾਮ ਜੀ। ਕਹਿੰਦੇ ਗੁਰਮੁਖੇ ਸਦਾ ਆਰਾਧ ਹਰ ਮੇਰੀ ਜਿੰਦੜੀਏ ਮਨ ਚਿੰਦਿਅੜਾ ਫਲ ਪਾਵੈ ਰਾਮ।
ਨਾਨਕ ਭਜ ਹਰਿ ਸਰਣਾਗਤੀ ਮੇਰੀ ਜਿੰਦੁੜੀਏ ਵਡਭਾਗੀ ਨਾਮ ਧਿਆਵੈ ਰਾਮ। ਗੁਰਮੁਖ ਸਦਾ ਆਰਾਧ ਹਰਿ ਮੇਰੀ ਜਿੰਦੁੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਜੇ ਤੂੰ ਗੁਰਮੁਖ ਹੋ ਕੇ, ਗੁਰੂ ਦੇ ਅਨੁਸਾਰੀ ਹੋ ਕੇ ਸਦਾ ਹੀ ਹਰੀ ਜੀ ਦੀ ਆਰਾਧਨਾ ਕਰੇਂਗੀ, ਹਰੀ ਜੀ ਨੂੰ ਚੇਤੇ ਕਰਨਾ ਕਰੇਂਗੀ, ਭਜਨ ਬੰਦਗੀ ਕਰਨੀ ਕਰੇਂਗੀ, ਤਾਂ ਮਹਾਰਾਜ ਕਹਿੰਦੇ ਮਨ ਚਿੰਦਿਅੜਾ ਫਲ ਪਾਵੈ ਰਾਮ। ਫਿਰ ਤੂੰ ਮਨ ਇੱਛਤ ਫਲ ਪਾ ਲਵੇਂਗੀ ਹੇ ਰਾਮ ਜੀ। ਕਹਿੰਦੇ ਨਾਨਕ ਭਜ ਹਰਿ ਸਰਣਾਗਤੀ ਮੇਰੀ ਜਿੰਦੁੜੀਏ ਵਡਭਾਗੀ ਨਾਮ ਧਿਆਵੈ ਰਾਮ। ਨਾਨਕ ਭਜ ਹਰਿ ਸਰਣਾਗਤੀ ਮੇਰੀ ਜਿੰਦੁੜੀਏ। ਚੌਥੇ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਜ ਹਰਿ ਸਰਣਾਗਤੀ ਮੇਰੀ ਜਿੰਦੁੜੀਏ, ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਤੂੰ ਹਰੀ ਜੀ ਦੀ ਸ਼ਰਨ ਦੇ ਵਿੱਚ ਆ ਕੇ ਮਹਾਰਾਜ ਦੇ ਚਰਨਾਂ ਦੇ ਵਿੱਚ ਡਿੱਗ ਕੇ ਉਸ ਦਾ ਭਜਨ ਕਰਨਾ ਕਰ, ਨਿਰਮਾਣ ਹੋ ਕੇ, ਹੰਕਾਰ ਰਹਿਤ ਹੋ ਕੇ। ਕਹਿੰਦੇ ਵਡਭਾਗੀ ਨਾਮ ਧਿਆਵੈ ਰਾਮ, ਬਹੁਤ ਵੱਡਿਆਂ ਭਾਗਾਂ ਵਾਲੇ ਉਸ ਹਰੀ ਜੀ ਦੇ ਨਾਮ ਨੂੰ ਧਿਆਉਣਾ ਕਰਦੇ ਹਨ। ਸੋ ਅੱਗੋਂ ਆਪਣੇ ਛੰਤ ਦੇ ਅੰਤਮ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕਰ ਕਿਰਪਾ ਪ੍ਰਭ ਆਏ ਮਿਲੋ ਮੇਰੀ ਜਿੰਦੁੜੀਏ, ਗੁਰਮਤਿ ਨਾਮ ਪਰਗਾਸੇ ਰਾਮ। ਹਉ ਹਰ ਬਾਝ ਉਡੀਣੀ ਮੇਰੀ ਜਿੰਦੁੜੀਏ, ਜਿਉ ਜਲ ਬਿਨ ਕਮਲ ਉਦਾਸੈ ਰਾਮ। ਕਰ ਕਿਰਪਾ ਪ੍ਰਭ ਆਏ ਮਿਲੋ ਮੇਰੀ ਜਿੰਦੁੜੀਏ। ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਹਰੀ ਪ੍ਰਭੂ ਜੀ, ਤੁਸੀਂ ਆਪਣੀ ਕਿਰਪਾ ਕਰਕੇ, ਰਹਿਮਤ ਕਰਕੇ, ਬਖਸ਼ਿਸ਼ ਕਰਕੇ ਸਾਨੂੰ ਆ ਕੇ ਮਿਲਣਾ ਕਰੋ ਜੀ। ਮੇਰੀ ਜਿੰਦੁੜੀਏ ਗੁਰਮਤਿ ਨਾਮ ਪਰਗਾਸੇ ਰਾਮ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਗੁਰੂ ਮਹਾਰਾਜ ਜੀਆਂ ਤੋਂ ਮੱਤ ਗ੍ਰਹਿਣ ਕਰੀਏ ਤਾਂ ਅੰਦਰ ਅੰਤਸ਼ਕਰਨ ਦੇ ਵਿੱਚ ਨਾਮ ਦਾ ਪ੍ਰਗਾਸ ਹੋ ਜਾਂਦਾ ਹੈ, ਚਾਨਣ ਹੋ ਜਾਂਦਾ ਹੈ। ਹੇ ਰਾਮ ਜੀ, ਕਹਿੰਦੇ ਹਉ ਹਰ ਬਾਝ ਉਡੀਣੀ ਮੇਰੀ ਜਿੰਦੁੜੀਏ, ਜਿਉ ਜਲ ਬਿਨ ਕਮਲ ਉਦਾਸੈ ਰਾਮ। ਹਉ ਹਰ ਬਾਝ ਉਡੀਣੀਆ ਮੇਰੀ ਜਿੰਦੁੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਮੈਂ ਹਰੀ ਤੋਂ ਬਿਨਾਂ ਮਹਾਰਾਜ ਕਹਿੰਦੇ ਉਡੀਣੀ ਆਂ, ਅਰਦਾਸ ਉਦਾਸ ਹੋ ਜਾਂਦੀ ਹਾਂ, ਮਾਯੂਸ ਹੋ ਜਾਂਦੀ ਹਾਂ, ਨਿੰਮੋ ਝੂਣੀ ਜਿਹੀ ਹੋ ਜਾਂਦੀ ਹਾਂ। ਕਿਵੇਂ? ਕਹਿੰਦੇ ਜਿਉਂ ਜਲ ਬਿਨ ਕਮਲ ਉਦਾਸੇ ਰਾਮ, ਅਰਥਾਤ ਕਿ ਜਿਵੇਂ ਜਲ ਤੋਂ ਬਿਨਾਂ, ਪਾਣੀ ਤੋਂ ਬਿਨਾਂ ਕਮਲ ਦਾ ਫੁੱਲ ਉਦਾਸ ਹੋ ਜਾਂਦਾ, ਭਾਵ ਮੁਰਝਾ ਜਾਂਦਾ ਨਾ, ਉਵੇਂ ਹਰੀ ਜੀ ਤੋਂ ਬਿਨਾਂ ਮੈਂ ਕੁਮਲਾ ਜਾਂਦੀ ਹਾਂ। ਕਹਿੰਦੇ ਗੁਰ ਪੂਰੈ ਮਿਲਾਇਆ ਮੇਰੀ ਜਿੰਦੁੜੀਏ, ਹਰ ਸੱਜਣ ਹਰ ਪ੍ਰਭ ਪਾਸੇ ਰਾਮ।
ਧੰਨ ਧੰਨ ਗੁਰੂ ਹਰਦਸਿਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਵਿਗਾਸੇ ਰਾਮ। ਗੁਰ ਪੂਰੈ ਮਿਲਾਇਆ ਮੇਰੀ ਜਿੰਦੜੀਏ, ਅਰਥਾਤ ਕਿ ਹੇ ਮੇਰੀਏ ਨਿਮਾਣੀਏ ਜਿਹੀਏ ਜਿੰਦੇ, ਪੂਰੇ ਗੁਰੂ ਨੇ ਕਿਰਪਾ ਕਰਕੇ ਸਾਨੂੰ ਮਿਲਾਉਣਾ ਕੀਤਾ ਹੈ। ਕਿਹਦੇ ਨਾਲ? ਕਹਿੰਦੇ ਹਰ ਸੱਜਣ ਹਰ ਪ੍ਰਭ ਪਾਸੇ ਰਾਮ। ਉਹ ਹਰੀ ਸੱਜਣ ਦੇ ਨਾਲ, ਹਰੀ ਮਿੱਤਰ ਦੇ ਨਾਲ ਮਿਲਾਉਣਾ ਕੀਤਾ। ਹਰ ਪ੍ਰਭ ਪਾਸੇ ਰਾਮ, ਉਹ ਹਰੀ ਪ੍ਰਭੂ ਦੇ ਨਾਲ, ਹਰੀ ਸੁਆਮੀ ਦੇ ਨਾਲ ਸਾਨੂੰ ਮਿਲਾਉਣਾ ਕੀਤਾ ਹੈ। ਕਹਿੰਦੇ ਧੰਨ ਧੰਨ ਗੁਰੂ ਹਰਦਸਿਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਵਿਗਾਸੇ ਰਾਮ। ਧੰਨ ਧੰਨ ਗੁਰੂ ਹਰਦਸਿਆ ਮੇਰੀ ਜਿੰਦੜੀਏ, ਅਰਥਾਤ ਕਿ ਧੰਨ ਧੰਨ ਸਤਿਗੁਰੂ ਪਾਤਸ਼ਾਹ, ਜਿਨ੍ਹਾਂ ਨੇ ਸਾਨੂੰ ਹਰੀ ਦੀ ਦੱਸ ਪਾਈ ਹੈ, ਮੇਰੀਏ ਨਿਮਾਣੀਏ ਜਿਹੀਏ ਜਿੰਦੇ। ਕਹਿੰਦੇ ਜਨ ਨਾਨਕ ਨਾਮ ਵਿਗਾਸੇ ਰਾਮ। ਤੇ ਚੌਥੇ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਨਾਮ ਦੇ ਸਦਕਾ ਸਾਡੇ ਹਿਰਦੇ ਦੇ ਵਿੱਚ ਗਿਆਨ ਦਾ ਪ੍ਰਕਾਸ਼ ਹੋ ਗਿਆ, ਵਿਗਾਸ ਹੋ ਗਿਆ, ਖੇੜਾ ਆ ਗਿਆ, ਆਨੰਦ ਆ ਗਿਆ ਹੈ। ਹੇ ਰਾਮ ਜੀ, ਕਹਿੰਦਾ ਗੁਰ ਪੂਰੈ ਮਿਲਾਇਆ ਮੇਰੀ ਜਿੰਦੜੀਏ, ਹਰ ਸੱਜਣ ਹਰ ਪ੍ਰਭ ਪਾਸੇ ਰਾਮ। ਧੰਨ ਧੰਨ ਗੁਰੂ ਹਰਦਸਿਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਵਿਗਾਸੈ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।